ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆਏ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ, ਜਿਨ੍ਹਾਂ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਇੱਕ ਵੱਡਾ ਬਿਆਨ ਦਿੱਤਾ, ਜਿਸ ਨੂੰ ਸੁਣ ਕੇ ਕਿਸਾਨ ਖੁਸ਼ ਹੋ ਜਾਣਗੇ। ਤੇ ਉਹਨਾਂ ਦੇ ਵੱਲੋਂ ਕਿਹਾ ਕਿ ਖਨੌਰੀ ਬਾਰਡਰ ਖੁੱਲਣ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਉਡੀਕ ਨਹੀਂ ਕਰਨੀ ਚਾਹੀਦੀ, ਬਲਕਿ ਕਿਸਾਨਾਂ ਨੂੰ ਕੋਈ ਹੋਰ ਰਸਤਾ ਚੁਣਨਾ ਚਾਹੀਦਾ। ਤੇ ਨਾਲ ਹੀ ਜੋ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਉਹਨਾਂ ਦੇ ਕੋਲ ਹਾਲ ਜਾਣਨ ਦੇ ਲਈ ਨਹੀਂ ਪਹੁੰਚ ਰਹੇ, ਉਹਨਾਂ ਦੇ ਬਾਰੇ, ਉਹਨਾਂ ਲੀਡਰਾਂ ਦੇ ਬਾਰੇ ਵੀ, ਉਹਨਾਂ ਲੋਕਾਂ ਦੇ ਬਾਰੇ ਵੀ ਕਿਹਾ, ਉਹਨਾਂ ਕਿਸਾਨਾਂ ਦੇ ਬਾਰੇ ਵੀ ਕਿਹਾ ਕਿ ਜਦੋਂ ਡੱਲੇਵਾਲ ਨੇ ਸਾਹ ਛੱਡ ਦਿੱਤੇ ਉਦੋਂ ਸਪੋਰਟ ਕਰਨ ਦੀ ਬਜਾਏ ਹੁਣ ਸਾਰ ਲੈਣ ਅਤੇ ਇਕਜੁੱਟ ਹੋ ਕੇ ਇਹ ਮੋਰਚਾ ਲੜਿਆ ਜਾਵੇ। ਭਾਈ ਮਨਜੀਤ ਸਿੰਘ S G P C member ਕੀ ਕੁਝ ਕਹਿ ਰਹੇ ਨੇ ਉਹਨਾਂ
ਕਪੂਰ ਸਾਹਿਬ, ਜਿਹੜਾ S G P C ਪ੍ਰਧਾਨ ਨੇ ਬਿਆਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਹ ਬਿਆਨ ਜਿਹੜਾ ਸੁਣਿਆ ਵਾ, ਉਹ ਤਾਂ ਦੁਬਾਰਾ ਮੈਂ ਰਿਪੀਟ ਨਹੀਂ ਕਰ ਸਕਦਾ। ਉਹ ਬਹੁਤ ਸਖਤ ਭਾਸ਼ਾ ਵਾ, ਕਿਸੇ ਧਾਰਮਿਕ ਬੰਦੇ ਦੇ ਮੂੰਹ ਤੋਂ ਉਹ ਫੱਬਦੀ ਨਹੀਂ। ਔਰ ਇੱਕ ਧਾਰਮਿਕ ਬੰਦਾ ਹੀ ਦੂਜੀ ਧਾਰਮਿਕ ਬੀਬੀ ਦੇ ਮੁਤੱਲਕ ਕਹਿ ਰਿਹਾ ਵਾ, ਉਹ ਬਹੁਤ ਦੁਖਦਾਈ ਆ।
ਸਾਹਮਣੇ ਦੇਖੋ।
ਇਹ ਬਹੁਤ ਵੱਡਾ ਕੰਮ ਆ। ਮੈਂ ਤਾਂ ਸਮਝਦਾ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਹੀ, ਜਿਸ ਤਰ੍ਹਾਂ ਕਈ ਕੇਸ ਇਹੋ ਜਿਹੇ ਹੁੰਦੇ, ਉਹਨਾਂ ਦੀ ਕੋਈ ਕੰਪਲੇਂਟ ਵੀ ਨਹੀਂ ਕਰਦਾ, ਸੋ ਮੋਟੋ ਹੀ ਅਦਾਲਤਾਂ ਲੈ ਲੈਂਦੀਆਂ ਨੇ। ਮੇਰਾ ਖਿਆਲ ਹੈ ਸੋ ਮੋਟੋ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਲੈਣਾ ਚਾਹੀਦਾ, ਕਿਉਂਕਿ ਇੱਕ ਪ੍ਰਧਾਨ ਪ੍ਰੈਜ਼ੈਂਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਰਹਿ ਚੁੱਕੀ ਹੈ ਪ੍ਰਧਾਨ ਦੇ ਮੁਤੱਲਕ ਕਹਿ ਰਿਹਾ ਵਾ, ਬਹੁਤ ਦੁੱਖ ਹੋਇਆ ਸੀ।
ਪਰ ਉਹਨਾਂ ਨੇ ਤਾਂ ਮਾਫੀ ਵੀ ਮੰਗ ਲਈ ਹੈ ਜੀ ਉਹਨਾਂ।
ਦੇਖੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਬਾਅਦ ਦੋ ਨੰਬਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੁੰਦਾ। ਜੇ ਉਹ ਇਹੋ ਜਿਹੀ ਬੋਲੀ ਬੋਲਦੇ ਆ ਤਾਂ ਬਹੁਤ ਦੁੱਖ। ਇਹ ਔਰਤ ਜਾਤ ਦਾ ਵੀ ਅਪਮਾਨ ਆ, ਧਾਰਮਿਕ ਸ਼ਖਸੀਅਤ ਦਾ ਵੀ ਅਪਮਾਨ ਆ ਤੇ ਇੱਕ ਧਾਰਮਿਕ ਬੰਦੇ ਦੀ ਸੋਚ ਦਾ ਵੀ ਇੱਥੋਂ ਪ੍ਰਗਟਾਵਾ ਹੁੰਦਾ ਕਿ ਉਹਦੇ ਅੰਦਰ ਸੋਚ ਕੀ ਹੈ। ਉਹ ਬਹੁਤ ਦੁੱਖ ਹੋਇਆ। ਮੈਂ ਸਮਝਦਾ ਕਿ ਜਿੰਨੇ ਵੀ ਸੂਝਵਾਨ ਧਾਰਮਿਕ ਲੋਕ ਨੇ, ਉਹ ਬਹੁਤ ਮਹਿਸੂਸ ਕਰ ਰਹੇ ਆ ਕਿ ਇਹ ਬਹੁਤ ਵੱਡੀ ਗੱਲ ਹੋਈ ਹੈ ਜਿਹਦੇ ਨਾਲ ਸਾਡਾ ਸਿਰ ਦੁਨੀਆ 'ਚ ਝੁਕਿਆ।
ਮਹਿਲਾ ਕਮਿਸ਼ਨ ਨੇ ਵੀ ਬੁਲਾ ਲਿਆ ਜੀ ਉਹਨਾਂ ਨੂੰ।
ਸਾਹਮਣੇ ਸਰ, ਸਾਹਮਣੇ।
ਚਲੋ, ਇਹ ਕੋ- ਕਾਨੂੰਨੀ ਗੱਲਾਂ ਜਿਹੜੀਆਂ ਉਹ ਕਰਨ ਵਾਲੇ ਉਹ ਕਰਨਗੇ ਜੀ। ਅਸੀਂ ਤਾਂ ਅਹ, ਮੈਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਰਾਂ ਤੇਰਾਂ ਸਾਲ ਪ੍ਰਧਾਨ ਮੈਂਬਰ ਰਿਹਾ। ਅਸੀਂ ਤਾਂ ਜਥੇਦਾਰ ਜੀ ਨੂੰ ਹੀ ਅ, ਬੇਨਤੀ ਕਰਾਂਗੇ, ਕਿਉਂਕਿ ਇਹੋ ਜਿਹੇ ਫੈਸਲੇ ਜਿਹੜੇ ਉਹ ਜਥੇਦਾਰ ਸਾਹਿਬ ਨੂੰ ਹੀ ਉਹਨਾਂ ਤੇ ਲੈਣਾ ਚਾਹੀਦਾ ਫੈਸਲਾ।
ਸਾਫ ਔਰ ਜਿਹੜੀ ਜ਼ਹਿਰ ਉਗਲੀ ਜਾ ਰਹੀ ਹੈ, ਔਰ ਖਾਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਿੰਗ ਸੀ I T wing, ਉਹਦੇ ਵੱਲੋਂ ਔਰ ਝੂਠੇ ਜਿਹੜੇ ਬਣਾ ਕੇ ਅਕਾਊਂਟ, ਝੂਠੀਆਂ ਆਈਡੀਆਂ ਬਣਾ ਕੇ ਪਹਿਲਾਂ ਉਹਨਾਂ ਦੇ ਬੱਚਿਆਂ ਬਾਰੇ ਬੋਲਿਆ ਗਿਆ ਤੇ ਅੱਜ ਫੇਰ ਹੋਰ ਉਹਨਾਂ ਦੀ ਜਿਹੜੀ ਪ੍ਰਤਿਭਾ ਉਹਨੂੰ ਨੀਵਾਂ ਕਰਨ ਵਾਸਤੇ। ਇਸ ਤਰ੍ਹਾਂ ਨਹੀਂ ਜੇ ਕਿਸੇ ਨੇ ਨੀਵੇਂ ਹੋਣਾ। ਸਹੀ ਆਓ, ਜੇ ਤੁਹਾਡੇ ਕੋਲ ਤੁਸੀਂ ਆਂਦੇ ਜੇ ਨਾ ਸਾਡੇ ਕੋਲ ਸਬੂਤ ਫਲਾਣ ਢੀਂਗਾ ਤੇ ਮੈਂ ਇੱਥੇ ਖੜਾ, ਸਾਡੇ ਕੋਲ ਆਓ ਇੱਥੇ ਦੱਸੋ ਤੇ ਨਾਲ ਪੁੱਛਾਂਗੇ ਤੁਸੀਂ ਪੁੱਛਣ ਵਾਲੇ ਕਿਹੜੇ ਜੇ। ਤੁਹਾਡਾ ਕੋਈ ਕੁਰਬਾਨੀ ਜੇਲ੍ਹ ਕੋਈ ਤੁਹਾਡੀ ਕੋਈ ਹੈਗੀ ਪੰਥ ਪ੍ਰਤੀ ਕਿ ਐਵੇਂ ਹੀ ਮਤਲਬ ਬੈਠੇ ਤੁਸੀਂ ਘਰਾਂ ਦੇ ਵਿੱਚੋਂ ਹੀ ਵੱਡੀਆਂ ਸ਼ਖਸੀਅਤਾਂ ਦੇ ਖਿਲਾਫ, ਕਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਬੋਲਦੇ ਹੋ ਔਰ ਕਦੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਬੋਲਦੇ ਹੋ, ਕਦੇ ਤੁਸੀਂ ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਦੇ ਹੋ। ਇੱਕ ਆਂਦਾ ਸੀ ਇੱਥੇ ਜਿਹੜਾ ਇਹ ਇਕੱਠਾ ਕਰਕੇ ਲੈਂਦਾ ਹੈ।
ਇਹ ਕਿਆ ਸਿਆਸੀ ਆਗੂ ਹੈ ਜੀ?
ਇਹ ਜਿਹੜੀਆਂ
ਕੋਈ ਸਿਆਸੀ ਆਗੂ ਇਹਦੇ ਪਿੱਛੇ ਲੱਗਾ?
ਬਿਲਕੁਲ ਇਹਦੇ ਪਿੱਛੇ ਸਿਆਸਤ ਕੀਤੀ ਜਾ ਰਹੀ ਆ। ਉਹਨਾਂ ਦੀ ਜਿਹੜੀ ਹੈਗੀ ਆ ਨਾ ਛਵੀ, ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾਰੇ ਆ, ਚੰਗੇ ਵਿਦਵਾਨ ਆ, ਚੰਗੀ ਗੱਲ ਕਹਿ ਸਕਦੇ ਆ, ਮੌਕੇ ਦੇ ਬੁਲਾਰੇ ਆ, ਤੇ ਉਹਨਾਂ ਨੂੰ ਥੋੜਾ ਜਿਹਾ ਉਹਨਾਂ ਦਾ ਥਾਂ ਨੂੰ ਨਾ ਦੁੰਬ ਜਿਹੜਾ ਥਾਂ ਨੂੰ ਕਰੀਏ, ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ, ਇਹ ਨਹੀਂ ਘਟਣੀ। ਸੋ ਮੈਂ ਉਹਨਾਂ ਵੀਰਾਂ ਨੂੰ ਤਾੜਨਾ ਕਰਨੀ ਚਾਹੁੰਦਾ, ਇਹੋ ਜਿਹੀ ਗੱਲ ਨਾ ਕਰੋ। ਆਪਣੇ ਕੌਮ ਦੇ ਜਥੇਦਾਰ ਨੇ ਅਕਾਲ ਤਖਤ ਸਾਹਿਬ, ਸਿੱਖ ਕੌਮ ਦਾ ਜਿਹੜਾ ਨਾ ਇਹ ਇਸ ਵੇਲੇ ਸਰਬੋੱਚ ਹੈ, ਔਰ ਅਕਾਲ ਤਖਤ ਸਾਹਿਬ ਹੀ ਆ ਜਿਹਨੇ ਸਾਰੇ ਅਕਾਲੀ ਦਲ ਨੂੰ ਸੱਦ ਕੇ ਇੱਥੇ ਸਾਰਾ ਕੁਝ ਉਹਨਾਂ ਤੋਂ ਆਖਿਆ ਵੀ ਦੱਸੋ ਆਏ, ਔਰ ਕੱਲੀ ਕੱਲੀ ਗੱਲ ਦਾ ਜਵਾਬ ਲਿਆ। ਅਕਾਊਂਟੇਬਿਲਟੀ ਤਾਂ ਹੈਗੀ ਆ ਨਾ ਕਿਤੇ ਨਾ ਕਿਤੇ, ਹੋਰ ਕਿਸੇ ਕੌਮ ਵਿੱਚ ਨਹੀਂ ਹੈਗੀ। ਸੋ ਇਹ ਛਵੀਆਂ ਨਾ ਖਰਾਬ ਕਰੋ। ਕੋਈ ਸਰਕਾਰੀ ਏਜੰਸੀਆਂ ਵੀ ਕਰ ਰਹੀਆਂ ਨੇ ਇਹ, ਤੇ ਕੋਈ ਹੋਰ ਵੀ ਜਥੇਬੰਦੀਆਂ ਜਿਹੜੀਆਂ ਲੋਕੇ ਵਾਰ ਕਰਦੇ ਆ। ਸਭ ਤੋਂ ਮਾੜਾ ਬੰਦਾ ਹੁੰਦਾ ਜਿਹੜਾ ਲੋਕੇ ਵਾਰ ਜਿਹੜਾ ਕਰਦਾ ਕਿਸੇ ਤੇ, ਜਦ ਸ਼ਰੇਆਮ ਮੰਨ ਕੇ ਦੱਸੋ ਹਾਂ ਵੀ ਆਹ ਗੱਲ ਹੈਗੀ ਆ। ਸੋ ਇਹ ਗੱਲਾਂ ਮੈਂ ਉਹਨਾਂ ਉਸ ਗੱਲ ਦੀ ਜਿਹੜੀ ਨਿੰਦਿਆ ਕਰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਇਹ ਗੱਲਾਂ ਨਾ ਕਰੋ, ਇਹ ਗੱਲਾਂ ਕਰਨ ਵਾਲੀਆਂ ਨਹੀਂ ਗੀਆਂ। ਸੋ ਠੀਕ ਹੈ ਨਾ, ਵਾਹਿਗੁਰੂ ਜੀ ਕਾ ਖਾਲਸਾ।
ਸਰ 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 ਇੱਕ ਮਿੰਟ। ਜਿਹੜਾ ਫੈਸਲਾ ਪੰਜ ਸਿੰਘ ਸਭਾ ਨੇ ਦਿੱਤਾ ਵੈ, ਕਿਤੇ ਉਹ ਫੈਸਲੇ ਦੇ ਵਿਰੋਧ ਤੇ ਨਹੀਂ ਲੋਕੀ ਕਰ ਰਹੇ?
ਨਹੀਂ ਨਹੀਂ, ਉਹ ਨਹੀਂ ਕਰ ਰਿਹਾ ਪੰਥ ਦਾ, ਪੰਥ ਦਾ ਕੋਈ ਬੰਦਾ ਨਹੀਂ ਕਰ ਰਿਹਾ ਵਿਰੋਧ।
ਹਾਂਜੀ, ਉਹਦੇ ਉਹਦੇ ਤੇ ਕੋਈ ਗੱਲ ਨਾ ਪੁੱਛੋ ਹਾਲੇ।
ਸਰਕਾਰੀ ਏਜੰਸੀਆਂ ਤੇ ਉਹੀ ਬੰਦੇ ਕਰ ਰਹੇ ਆ ਜਿਹੜੇ ਬੰਦੇ ਇਹ ਸਮਝਦੇ ਆ ਕਿ ਸਾਡਾ ਥੋੜਾ ਜਿਹਾ ਦੁੰਬ ਜਿਹੜਾ ਨੀਵਾਂ ਹੋਇਆ, ਉਹ ਬੰਦੇ ਕਰ ਰਹੇ, ਉਹਨਾਂ ਦਾ IT ਕਰ ਰਹੇ। ਪੁੱਛੋਗੇ ਦੱਸਾਂਗੇ,
ਹਾਂਜੀ ਹਾਂਜੀ ਸਰ, ਅੱਜ ਜਿਹੜੇ SGPC ਪ੍ਰਧਾਨ ਨੇ ਬੀਬੀ ਜਗੀਰ ਕੌਰ ਬਾਰੇ ਟਿੱਪਣੀ ਕੀਤੀ ਹੈ, ਉਹਨਾਂ ਨੂੰ ਬੁਲਾਇਆ ਵੀ ਹੈ ਵੂਮਨ ਸੈੱਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ
ਕੀ ਮਤਲਬ?
ਨਹੀਂ ਕਹਿਣਾ ਚਾਹੁੰਦਾ। ਦੇਖੋ ਪਤਾ ਗੱਲ, ਜਿਹੜੀ ਸ਼੍ਰੋਮਣੀ ਕਮੇਟੀ ਆ ਨਾ, ਉਹ ਸਿੱਖਾਂ ਦੀ ਆ ਬਹੁਤ ਵੱਡੀ ਧਾਰਮਿਕ ਸੰਸਥਾ, ਤੇ ਇਸ ਕਰਕੇ ਮੈਂ ਮਤਲਬ ਇਹ ਸ਼੍ਰੋਮਣੀ ਕਮੇਟੀ ਨਾਲ ਜੁੜੀ ਹੈ ਨਾ ਪ੍ਰਧਾਨ ਜੀ ਦੇ ਨਾਲ, ਇਸ ਕਰਕੇ ਮੈਂ ਇਹ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸਿੱਖਾਂ ਦੀ ਬਹੁਤ ਇੱਕ ਵੱਡੀ ਸੰਸਥਾ ਹੈ ਜਿਹੜੀ ਬੜੀਆਂ ਕੁਰਬਾਨੀਆਂ, ਜੇਲ੍ਹਾਂ, ਸ਼ਹੀਦੀਆਂ ਤੋਂ ਬਾਅਦ ਹੋਣ ਚ ਆਈ ਹੈ। ਤੇ ਜੇ ਉਹਦੇ ਪ੍ਰਧਾਨ ਤੋਂ ਕੋਈ ਗਲਤ ਲਫ਼ਜ਼ ਲੱਗਦੇ ਤੇ ਮੈਂ ਉਹਦੇ ਬਾਰੇ ਕੋਈ ਮਾੜੀ ਗੱਲ ਕਵਾਂ ਤੇ ਮੇਰੇ ਵਰਗੇ ਬੰਦੇ ਨੂੰ ਸ਼ੋਭਾ ਨਹੀਂ ਕਰਦਾ।
ਤੁਹਾਨੂੰ ਨਹੀਂ ਲੱਗਦਾ ਮਹਿਲਾਵਾਂ ਦਾ ਸਨਮਾਨ ਕਰਨ ਵਾਸਤੇ ਕੋਈ ਨਾ ਕੋਈ ਸ਼ਬਦਾਂ ਦੀ ਵਰਤੋਂ ਸਹੀ ਰੱਖਣੀ ਚਾਹੀਦੀ ਹੈ?
ਹਾਂਜੀ,
ਮਹਿਲਾਵਾਂ ਦਾ ਸਨਮਾਨ ਕਰਨ ਵਾਸਤੇ ਸ਼ਬਦਾਂ ਦੀ ਵਰਤੋਂ ਸਹੀ ਰੱਖਣੀ ਚਾਹੀਦੀ ਹੈ।
ਇਹ ਇਹ ਤਾਂ ਚਾਹੀਦੀ ਹੈ,
ਆਹੋ, ਨਹੀਂ ਵੇਖੋ ਪਤਾ ਪਤਾ ਗੱਲ ਕੀ ਆ, ਵੇਖੋ ਗੁਰੂ ਸਾਹਿਬ ਨੇ ਵੀ ਸਨਮਾਨ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਤੇ ਰਾਜੇ ਮਹਾਰਾਜੇ ਰਿਸ਼ੀ ਜਿੰਨੇ ਅਸੀਂ ਵੀ ਪੈਦਾ ਹੋਏ, ਅਸੀਂ ਆਪਣੇ ਇਸਤਰੀਆਂ ਤੋਂ ਮਾਵਾਂ ਤੋਂ ਹੀ ਪੈਦਾ ਹੋਏ ਆ। ਤੇ ਕਿਸੇ ਬਾਰੇ ਵੀ ਸਾਨੂੰ ਕੋਈ ਮਾੜਾ ਸ਼ਬਦ ਜਿਹੜਾ ਕਈ ਨਾ ਵੈਸੇ ਨਾ, ਇੱਕ ਮੇਰੀ ਹੋਰ ਬੇਨਤੀ ਆ, ਕਈ ਵਾਰ ਇਹ ਬੋਲਣ ਕਹਿੰਦੇ ਤੁਸੀਂ ਵੀ ਬੁਲਾ ਦਿੰਦੇ ਜੀ ਸਾਨੂੰ ਵੈਸੇ ਨਾ, ਤੇ ਜਦੋਂ ਫੋਨ ਕਰਕੇ ਆਖ ਦਿੰਦੇ ਜੇ। ਸੋ ਇਸ ਕਰਕੇ ਅਸੀਂ ਸ਼ਬਦਾਂ ਦੀ ਜਿਹੜੀ ਆ ਨਾ ਉਹ ਜ਼ਰੂਰ ਪਤਾ ਰੱਖਣਾ ਚਾਹੀਦਾ।
ਮਰਿਆਦਾ ਰੱਖਣੀ ਚਾਹੀਦੀ।
ਇੱਕ ਜਿਹੜੀ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਆਪਣੇ ਕੋਲੋਂ, ਉਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਡੱਲੇਵਾਲ ਸਾਹਿਬ ਮਰ ਕੇ ਫੇਰ ਜਾਣਾ, ਜੇ ਉਹਦੀ ਸਪੋਰਟ ਤੇ ਆ ਜਿੰਨੀਆਂ ਚਾਲੀ ਜਥੇਬੰਦੀਆਂ ਨੇ, ਤੇ ਤੁਸੀਂ ਠੀਕ ਹੈ ਤੁਹਾਡੇ ਆਪ ਦੀ ਮਤਭੇਦ ਹੈਗੇ ਆ, ਉਹ ਰੱਖੀ ਜਾਇਆ ਜੇ ਨਹੀਂ ਤੇ, ਲੇਕਿਨ ਉਹ ਸ਼ੂਗਰ ਦਾ ਔਰ ਦੂਜਾ ਉਹਦਾ ਤੇ ਕੈਂਸਰ ਦਾ ਮਰੀਜ਼ ਆ, ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣ ਨਾ ਜਾਇਆ ਜੇ।
ਕੈਂਸਰ ਦਾ ਕੈਂਸਰ ਦਾ।
ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਜਥੇਬੰਦੀਆਂ ਨੂੰ ਔਰ ਆਪਣੇ ਅਕਾਲੀ ਦਲਾਂ ਨੂੰ ਵੀ, ਫੈਡਰੇਸ਼ਨਾਂ ਨੂੰ ਵੀ, ਔਰ ਜਿੰਨੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ ਔਰ ਜਿੰਨੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹ ਜਾ ਕੇ ਆਪਾਂ, ਕਿਉਂਕਿ ਸੈਂਟਰ ਨੇ ਇੱਕ ਕੱਲ੍ਹ ਇੱਕ ਹੋਰ ਨੋਟੀਫਿਕੇਸ਼ਨ ਭੇਜਿਆ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਰਾਤੀ ਦੱਸਿਆ ਸੀ, ਉਹਨਾਂ ਕਿਹਾ ਵੀ ਤਿੰਨ ਕਾਨੂੰਨ ਫਿਰ ਲਾਗੂ ਕਰਨ ਲਈ ਸਾਨੂੰ ਆ ਗਿਆ ਪਰ ਚੱਟੂ ਜਿਹਾ। ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਖਨੌਰੀ ਥਾਣੀ ਆਪਾਂ ਨੂੰ ਕੋਈ ਉੱਥੇ ਕਿਸੇ ਨੇ ਦੱਸਿਆ ਹੈ, ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਦੀ ਲੰਘਣਾ, ਤੁਸੀਂ ਹੋਰ ਥਾਂ ਦੀ ਜਾ ਕੇ ਲੰਘ ਜਾਓ। ਜੇ ਲੰਘਣਾ ਆਪਾਂ ਜਾਣਾ ਦਿੱਲੀ ਜਾਣਾ ਤੇ ਆਪਾਂ ਜ਼ਰੂਰ ਹੁਣ ਜਦੋਂ ਤੇ ਆਪਾਂ ਨੂੰ ਰੋਕਦੇ ਨਾ ਜਾਈਏ। ਅਸੀਂ ਛੋਟੇਪੁਰ ਸਾਹਿਬ ਨੇ ਵੀ ਸੰਘਰਸ਼ ਲੜਿਆ, ਅਸੀਂ ਵੀ ਲੜੇ ਆ, ਜਿੱਧਰੋਂ ਸਾਨੂੰ ਰੋਕਦੇ ਅਸੀਂ ਦੂਜੇ ਪਾਸੇ ਦੀ ਚਲੇ ਜਾਂਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਜੇਲ੍ਹ 'ਚ ਬੰਦ ਸੀ ਤੇ ਉਸ ਟਾਈਮ ਤੇ ਮੈਨੂੰ ਛਡਾਉਣ ਵਾਸਤੇ ਤੇ ਇੱਥੋਂ ਨਾਕੇ ਲੱਗੇ ਇਹਨਾਂ ਗਵਰਨਰ ਸਾਹਿਬ ਨੂੰ ਮਿਲਣਾ ਸੀ ਜਾ ਕੇ, ਆਪਣੇ ਬੰਦਿਆਂ ਨੇ, ਗਿੱਲ ਸਾਹਿਬ ਨੇ, ਹੋਰ ਬੰਦੇ, ਤੇ ਉਹਨਾਂ ਨੇ ਕੀਤਾ ਰਾਹ ਦੇ ਵਿੱਚ ਉਹਨਾਂ ਲਾੜਾ ਤਿਆਰ ਕਰਕੇ ਤੇ ਵਲ ਲਿਆ ਉਹਦੇ ਉੱਤੇ। ਉਹ ਜਦੋਂ ਉਹਨਾਂ ਵੇਖਿਆ ਵੀ ਲਾੜਾ ਤਾਂ ਠੀਕ ਆ ਤੇ ਆ ਗਿੱਲ ਕਹਿੰਦੇ ਨਾਲ ਬੈਠਾ, ਉਹ ਪਛਾਣੇ ਗਏ। ਕਹਿਣ ਤੋਂ ਮੇਰਾ ਭਾਵ ਆ ਵੀ ਆਪਾਂ ਹੋਰ ਤਰ੍ਹਾਂ ਚਲੇ ਜਾਈਏ, ਪਾਸੇ ਦੀ ਚਲੇ ਜਾਈਏ, ਜਾ ਕੇ ਉੱਥੇ ਪ੍ਰੈਸ਼ਰ ਹੀ ਕਰਨਾ, ਤੁਸੀਂ ਟਾਈਮ ਦਿਓ ਵੀ ਦਿੱਲੀ ਪਹੁੰਚੋ, ਨਾ ਕੋਈ ਗੱਡੀ ਤੇ ਨਾ ਕੋਈ ਆਪਣੇ ਜਿਹੜੀ ਇਸ ਤਰ੍ਹਾਂ ਕਰਕੇ ਸਾਰੇ ਦਿੱਲੀ ਪਹੁੰਚੋ ਤੇ ਡੱਲੇਵਾਲ ਸਾਹਿਬ ਦੀ ਸਪੋਰਟ ਕਰੋ। ਤੇ ਮੈਂ ਸੈਂਟਰ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਤੁਸੀਂ ਵੀ ਕੁਛ ਸੋਚੋ, ਅਮਿਤ ਸ਼ਾਹ ਜੀ, ਮੋਦੀ ਜੀ, ਤੁਸੀਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਜੇ, ਤੁਸੀਂ ਵੀ ਸੋਚੋ ਇਹ ਆਪਣੇ ਪੰਜਾਬ ਜਿਹੜਾ ਹੈ ਹਿੰਦੁਸਤਾਨ ਦਾ ਦਿਲ ਆ, ਤੇ ਜਦੋਂ ਦਿਲ ਕਮਜ਼ੋਰ ਹੋ ਜੇ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ, ਕਿਉਂਕਿ ਪੰਜਾਬ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ ਤੇ ਕਣਕ ਵੀ ਪੈਦਾ ਕਰਕੇ ਦਿੱਤੀ ਆ। ਔਰ ਕਾ ਮੈਨੂੰ ਪੈਂਹਠ ਤੇ ਇਕਹੱਤਰ ਦੀ ਲੜਾਈ ਦਾ ਵੀ ਪਤਾ ਹੈ, ਤੇ ਆ ਜਿਹੜੀ ਚਾਈਨਾ ਨਾਲ ਹੋਈ ਆ ਤੇ ਕਾਰਗਿਲ ਦੀ, ਪੰਜਾਬ ਹੀ ਲੜਿਆ ਉਦੋਂ। ਸੋ ਇਸ ਕਰਕੇ ਤੁਸੀਂ ਉਹ ਜੇ ਕੋਈ ਹੋਰ ਗੱਲ ਆ ਤੇ ਉਹਨੂੰ ਛੱਡੋ, ਆਹ ਸਾਡੀਆਂ ਕੁਰਬਾਨੀਆਂ ਤਾਂ ਵੇਖੋ। ਸੋ ਉਹਦੇ ਕਰਕੇ ਤੁਸੀਂ ਸਗੋਂ ਸੱਦਾ ਦਿਓ ਪੰਜਾਬ ਦੇ ਜਿਹੜੇ ਕਿਸਾਨ ਉਹਨਾਂ ਨੂੰ, ਤੇ ਸੱਦਾ ਦੇ ਕੇ ਗੱਲਬਾਤ ਰਾਹੀਂ ਉਹਦਾ ਜਿਹੜਾ ਹੱਲ ਆ ਉਹ ਲੱਭਿਆ ਜਾਵੇ। ਜੇ ਉਹ ਸਿੰਘ ਚੜ੍ਹਾਈ।